ਪਤਿਤ ਪਾਵਨ ਮਾਧੋ ਬਿਰਦ ਤੇਰਾ। ਧੰਨਿ ਤੇ ਵੈ ਮੁਨਿ ਜਨ ਜਿਨ ਧਿਆਇਓ ਹਰਿ ਪ੍ਰਭ ਮੇਰਾ।
ਪਤਿਤ ਪਾਵਨ ਮਾਧੋ ਬਿਰਦ ਤੇਰਾ। ਹੇ ਮਾਧਵ, ਮਾਧਵ ਤਾਂ ਵੈਸੇ ਪੁਰਾਣਾ ਹੀ ਲਫ਼ਜ਼ ਆ ਰਿਹਾ, ਪੰਡਤ ਵੀ ਮਾਧਵ, ਗ੍ਰੰਥਾਂ 'ਚ ਜਿਹੜੇ ਸ਼ਬਦ ਆ ਰਹੇ ਨੇ ਪਿੱਛੇ ਉਹੀ ਵਰਤੇ ਹੋਏ ਨੇ, ਅਰਥਾਂ ਦੇ ਅਨਰਥ ਹੋਏ ਹੋਏ, ਸਿਰਫ ਇੰਨੀ ਗੱਲ। ਅਰਥ ਉਸੇ ਸ਼ਬਦ ਦਾ ਅਰਥ ਕਾਫੀ ਦੇਰ ਬਾਅਦ ਬਦਲ ਲੈਂਦੇ, ਬਦਲਿਆ ਜਾਂਦਾ। ਪਤਿਤ ਪਾਵਨ ਮਾਧਵ,
ਮਾਧੋ ਬਿਰਦ ਤੇਰਾ।
ਮਾਧਵ ਕਹਿੰਦੇ ਨੇ, ਵੈਸੇ ਪਹਿਲਾਂ ਮਾਧਵ ਕਹਿੰਦੇ ਸੀ ਇਹਨੂੰ ਸ਼ਬਦ ਨੂੰ। ਮਾਧੋ ਬਿਰਦ ਤੇਰਾ, ਤੇਰਾ ਜਿਹੜਾ ਬਿਰਦ ਹੈ, ਬਿਰਦ ਇੱਕ ਧਰਮ ਦੇ ਹੀ ਸੈਂਸ ਵਿੱਚ ਬਿਰਦ ਹੈ। ਸਾਡਾ ਧਰਮ ਹੈ, ਉਹਦਾ ਬਿਰਦ ਹੈ। ਸਾਡੀ ਡਿਊਟੀ ਹੈ, ਉਹਦਾ ਫਰਜ਼ ਹੈ। ਜੇ ਕਿਸੇ ਦੀ ਡਿਊਟੀ ਕਰੀਏ ਤਾਂ ਜਿਹਦੀ ਡਿਊਟੀ ਕਰੀਦਾ ਉਹਦਾ ਫਰਜ਼ ਵੀ ਬਣਦਾ ਕੁਛ। ਧਰਮ ਰਾਜ ਜਿਹਦਾ ਨਾਮ ਹੈ, ਉਹ ਕਰਦਾ ਹੀ ਧਰਮ। ਧਰਮ ਰਾਜ ਨੂੰ ਇਹ ਮਾਧੋ ਕਿਹਾ ਹੋਇਆ, ਆਪਣੇ ਮੂਲ ਨੇ ਮਾਧੋ ਕਿਹਾ, ਉਹ ਹੈ ਹੀ ਧਰਮ ਉਹਦਾ, ਉਹਦਾ ਕਮਾਉਣਾ ਹੀ ਧਰਮ ਹੈ ਕੰਮ। ਪਤਿਤਾਂ ਨੂੰ ਪਾਵਨ ਕਰਨਾ ਮਾਧੋ ਦਾ ਬਿਰਦ ਹੈ, ਮਾਧੋ ਦੀ ਡਿਊਟੀ ਹੈ ਕਹਿ ਲਓ, ਮਾਧੋ ਦਾ ਫਰਜ਼ ਹੈ ਕਹਿ ਲਓ, ਮਾਧੋ ਦਾ ਧਰਮ ਹੈ ਕਹਿ ਲਓ। ਡਿਊਟੀ ਵੀ ਧਰਮ ਹੀ ਹੁੰਦੀ ਹੈ। ਜੇ ਕੋਈ ਡਿਊਟੀ ਕਰਦੇ ਹਾਂ ਤਾਂ ਇਮਾਨਦਾਰੀ ਨਾਲ ਕਰਨੀ ਚਾਹੀਦੀ ਹੈ। ਹਾਂਜੀ, ਹੇ ਮਾਧੋ, ਤੇਰਾ ਜਿਹੜਾ ਹੈ ਪਤਿਤਾਂ ਨੂੰ ਪਾਵਨ ਕਰਨ ਦਾ ਬਿਰਦ ਹੈ, ਕੰਮ ਹੈ, ਡਿਊਟੀ ਹੈ।
ਪਤਿਤ ਪਾਵਨ।
ਇਹ ਗੱਲ ਦੁਨੀਆ 'ਚ ਹੋਰ ਕਿਸੇ ਧਰਮ ਨੇ ਕਹੀ ਹੋਵੇ ਮੇਰਾ ਖਿਆਲ ਨਹੀਂ ਹੈ। ਇਹ ਇਸੇ ਧਰਮ ਨੇ ਕਹੀ ਹੈ, ਇਹੀ ਧਰਮ ਹਿੰਦੂ ਬਣ ਗਿਆ ਸੀ। ਉਹ ਵੀ ਇਹ ਗੱਲ ਕਹਿੰਦੇ ਨੇ, ਮੰਨਦੇ ਨੇ ਕਿ ਮਾਧੋ ਦਾ ਜਿਹੜਾ ਕੰਮ ਹੈ ਪਤਿਤਾਂ ਨੂੰ ਪਾਵਨ ਕਰਨ ਵਾਲਾ, ਪਤਿਤ ਪਾਵਨ ਸੀਤਾ ਰਾਮ ਕਹਿੰਦੇ ਨੇ। ਕੀ ਸੀਤਾ ਰਾਮ ਹੁਣ ਅਪੰਗ ਹੋ ਗਏ? ਪਤਿਤ ਹਿੰਦੁਸਤਾਨ 'ਚ ਕਾਹਦੇ ਨੇ? ਸ਼ਕਤੀਹੀਨ ਹੋ ਗਏ ਸੀਤਾ ਰਾਮ?
ਜੇ ਪਤਿਤਾਂ ਨੂੰ ਪਾਵਨ ਕਰਨ ਵਾਲਾ ਮਾਧੋ ਹੀ ਹੈ, ਪਤਿਤ ਕਿਉਂ ਨੇ ਫਿਰ? ਹਿੰਦੁਸਤਾਨ 'ਚ ਪਤਿਤ ਕਿਉਂ ਸੀ? ਗੰਗਾ ਵੀ ਭਾਰਤ ਵਿੱਚ, ਨੀਚ ਵੀ ਭਾਰਤ ਵਿੱਚ, ਕਿੱਡਾ ਫਰਾਡ ਹੈ। ਉਹ ਲੋਕ ਖੁਦ ਪਤਿਤ ਨੇ ਜਿਹੜੇ ਕਿਸੇ ਦੂਜੇ ਨੂੰ ਪਤਿਤ ਕਹਿੰਦੇ ਨੇ। ਜਿਹੜੇ ਕਿਸੇ ਨੂੰ ਪਤਿਤ ਕਹਿੰਦੇ ਨੇ, ਨੀਚ ਕਹਿੰਦੇ ਨੇ, ਉਹ ਖੁਦ ਹੀ ਨੀਚ ਨੇ। ਆਪਣੇ ਅੰਦਰਲੀ ਨੀਚਤਾ ਸ਼ਾਇਦ ਉਹ ਦੇਖਦੇ ਹੀ ਨਹੀਂ, ਦੀਂਹਦੀ ਉਹ ਨਹੀਂ ਉਹਨਾਂ ਨੂੰ। ਜਿਨ੍ਹਾਂ ਨੇ ਕਿਹਾ ਵੀ ਇਹ ਲੋਕਾਂ ਨੂੰ ਚੁੱਲ੍ਹੇ 'ਤੇ ਨਹੀਂ ਚੜ੍ਹਨ ਦੇਣਾ, ਇਹਨਾਂ ਨੂੰ ਹੱਥ ਨਹੀਂ ਲੱਗਣ ਦੇਣਾ, ਉਹ ਖੁਦ ਨੀਚ ਸੀ ਅਸਲ ਦੇ ਵਿੱਚ। ਉਹਨਾਂ ਦਾ ਪਤਿਤ ਪਾਵਨ ਰਾਮ ਸੀ ਉਹ ਨਹੀਂ, ਸੀਤਾ ਰਾਮ ਪਤਿਤ ਪਾਵਨ ਨਹੀਂ ਸੀ ਉਹਨਾਂ ਦਾ। ਜੇ ਸਭੇ ਘਟ ਰਾਮ ਬੋਲਦਾ, ਪਤਿਤ ਤਾਂ ਉਹ ਹੈ ਜਿਹੜਾ ਰਾਮ ਦੀ ਆਵਾਜ਼ ਨਹੀਂ ਸੁਣਦਾ। ਰਾਮ ਦੀ ਆਵਾਜ਼ ਸੁਣ ਕੇ ਉਹਨੂੰ ਨਹੀਂ ਮੰਨਦਾ, ਪਤਿਤ ਸਾਰੇ ਹੀ ਪਤਿਤ ਨੇ। ਫਿਰ ਪਤਿਤ ਕੌਣ? ਪਤਿਤ ਦਾ ਫੈਸਲਾ ਕੀਤਾ ਗੁਰਬਾਣੀ ਨੇ। ਪਤਿਤ ਦਾ ਮਤਲਬ ਇੱਕ ਸਨਾਤ ਲਫ਼ਜ਼ ਪਤਿਤ ਦਾ ਹੀ ਅਰਥ ਦਿੰਦਾ। ਸਨਾਤ ਜਿਹੜੇ ਕਹਿੰਦੇ ਨੇ ਨਾ, ਸਨਾਤਨ ਸ਼ਬਦ ਦਾ ਅਰਥ ਬਦਲ ਲਿਆ ਜਿਨ੍ਹਾਂ ਨੇ ਇੰਟਰਨੈਟ ਤੇ ਪਾ ਕੇ ਓਰੀਜਨਲ ਕਰ ਲਿਆ। ਓਰੀਜਨਲ ਦਾ ਅਰਥ ਲਫ਼ਜ਼ ਅੰਗਰੇਜ਼ੀ ਦਾ, ਓਰੀਜਨਲ ਅਰਥ ਕਰ ਲਿਆ ਹੁਣ ਇਹਨਾਂ ਨੇ, ਜਾਂ ਗਿੱਟਿਆਂ ਦੇ ਵੱਜੀਆਂ ਸਨਾਤਨ ਦਾ।
ਸਨਾਤਨ, ਸਨਾਤਨ ਦਾ।
ਓਰੀਜਨਲ ਦਾ ਅੰਗਰੇਜ਼ੀ ਦਾ ਲਫ਼ਜ਼ ਹੈ, ਹਿੰਦੀ ਦਾ ਸ਼ਬਦ ਦੱਸੋ ਕੀ ਹੈ? ਸਨਾਤ ਲਫ਼ਜ਼ ਤੋਂ ਸਨਾਤਨ ਬਣਿਆ ਹੋਇਆ, ਸਨਾਤ ਲਫ਼ਜ਼ ਵਰਤਿਆ ਹੋਇਆ। ਖਸਮ ਵਿਸਾਰੇ ਤੇ ਕਮਜਾਤ, ਨਾਨਕ ਨਾਵੈ ਬਾਝ ਸਨਾਤ। ਜਿਹੜਾ ਨਾਮ ਤੋਂ ਸੱਖਣਾ, ਜਿਹੜਾ ਸੱਚ ਨੂੰ ਐਕਸੈਪਟ ਨਹੀਂ ਕਰਦਾ, ਉਹ ਸਨਾਤ ਹੈ, ਨੀਚ ਹੈ। ਜਿਹੜਾ ਆਤਮਾ ਨੂੰ ਛੱਡ ਕੇ ਮੂਰਤੀ ਤੇ ਆ ਗਿਆ, ਉਹ ਨੀਚ ਹੈ, ਖਤਮ। ਜਿਹਨੇ ਇਹ ਦੇਖਿਆ ਫਲਾਣੇ ਘਰ ਚੋਂ ਪੈਦਾ ਹੋਇਆ, ਖੂਨ ਫਲਾਣੇ ਦਾ ਹੈ, ਉਹ ਨੀਚ ਹੈ। ਉਹ ਸਰੀਰ ਤੇ ਖੜਾ ਹੈ, ਆਤਮਾ ਤੇ ਨਹੀਂ ਖੜਾ। ਨੀਚ ਊਚ ਆਤਮਾ ਹੁੰਦੀ ਹੈ, ਨਾ ਕਿ ਸਰੀਰ। ਨੀਚ ਊਚ ਦਾ ਫੈਸਲਾ ਆਤਮਿਕ ਲੈਵਲ ਤੇ ਹੋਊ, ਉਹਦੀ ਸੋਚ ਤੇ ਹੋਊ। ਜੇ ਸੋਚ ਨੀਚ ਹੈ ਤਾਂ ਆਦਮੀ ਨੀਚ ਹੈ, ਜੇ ਸੋਚ ਊਚ ਹੈ ਤਾਂ ਆਦਮੀ ਊਚ ਹੈ। ਕੀ ਇਹਨੂੰ ਨੀਚ ਕਹਿ ਦਈਏ ਹੁਣ ਨਾਮਦੇਵ ਨੂੰ? ਉਹਨਾਂ ਦੇ ਹਿਸਾਬ ਨਾਲ ਨਾਮਦੇਵ ਨੀਚ ਹੈ, ਉਹਨਾਂ ਦੇ ਹਿਸਾਬ ਨਾਲ ਰਵਿਦਾਸ ਨੀਚ ਹੈ, ਉਹਨਾਂ ਦੇ ਹਿਸਾਬ ਨਾਲ ਸਦਨਾ ਕਸਾਈ ਨੀਚ ਹੈ, ਉਹਨਾਂ ਦੇ ਹਿਸਾਬ ਨਾਲ ਕਬੀਰ ਨੀਚ ਹੈ, ਉਹਨਾਂ ਦੇ ਹਿਸਾਬ ਨਾਲ ਧੰਨਾ ਜੱਟ ਨੀਚ ਹੈ। ਉਹ ਨੀਚ ਤਾਂ ਉਹ ਨੇ ਜਿਹੜੇ ਇਹਨਾਂ ਨੂੰ ਨੀਚ ਕਹਿੰਦੇ ਸੀ। ਇਹਨਾਂ ਨੂੰ ਨਹੀਂ, ਇਹਨਾਂ ਦੀ ਜਾਤ ਵਾਲਿਆਂ ਨੂੰ ਵੀ ਨੀਚ ਕਹਿੰਦੇ, ਤੇ ਖੁਦ ਨੀਚ ਸੀਗੇ।
ਜੇ ਨੀਚ ਸੀ ਤਾਂ ਹੀ ਤਾਂ ਨੀਚ ਔਰ ਕਾਇਰ ਇੱਕ ਸਿੱਕਾ ਨੀਚਤਾ ਦਾ, ਉਸੇ ਸਿੱਕੇ ਦਾ ਦੂਆ ਪਾਸਾ ਕਾਇਰਤਾ ਦਾ ਹੁੰਦਾ। ਕਾਇਰ ਹੋ ਗਏ, ਮੁਸਲਮਾਨਾਂ ਨੂੰ ਗੁਲਾਮ ਕਰ ਲਏ। ਉਹਨਾਂ ਦਾ ਇਮਾਨ ਸੀ, ਉਹਨਾਂ ਨੇ ਇਮਾਨ ਰੱਖਿਆ, ਇਹਨਾਂ ਨੇ ਇਮਾਨ ਖੋਤਾ। ਨੀਚ ਆਦਮੀ ਕੋਲ ਇਮਾਨ ਨਹੀਂ ਹੁੰਦਾ, ਧਰਮ ਛੱਡੇ ਤੇ ਇਮਾਨ ਨਹੀਂ ਰਹਿੰਦਾ ਕੋਲ। ਗੁਲਾਮ ਨਹੀਂ ਹੋਏ ਫਿਰ, ਅਜੋ ਪਤਾ ਨਹੀਂ ਲੱਗਿਆ ਨੀਚ ਕੀ ਹੁੰਦਾ, ਰੂਚ ਕੀ ਹੁੰਦਾ, ਅਜੋ ਵੀ ਹੋਸ਼ 'ਚ ਨਹੀਂ ਆਏ, ਹੋਸ਼ ਤਾਂ ਆ ਜੂਗੀ। ਨਾਨਕ ਨੇ ਕਹਿਤਾ ਨਾਮ ਤੇ ਬਿਨਾਂ ਸਾਰੇ ਨੀਚ ਨੇ, ਹੈ ਵੀ ਨੀਚ। ਜਿਹੜਾ ਭਵ ਸਾਗਰ 'ਚ ਇੱਥੇ ਪਿਆ ਹੋਇਆ ਉਹ ਊਚ ਹੈ ਕਿਵੇਂ? ਊਚੋ ਤਾਂ ਨੀਚੋਂ ਊਚ ਕਰੇ ਮੇਰਾ ਗੋਬਿੰਦ। ਗੋਬਿੰਦ ਇੱਥੇ ਨੀਚਾਂ ਨੂੰ ਊਚ ਕਰਨ ਵਾਲਾ ਹੈ, ਜਿਹੜਾ ਉਹਦੀ ਗੱਲ ਸੁਣ ਲੂ ਅੰਤਰਾਤਮਾ ਦੀ, ਰਾਮ ਦੀ, ਉਹਦੇ ਤੇ ਚੱਲੂ, ਉਹ ਊਚ ਹੋ ਜੂ, ਬਾਕੀ ਸਾਰੇ ਨੀਚ ਨੇ। ਇਹ ਗੱਲ ਕਿਉਂ ਨਹੀਂ ਕਹਿੰਦੇ? ਇਹ ਗੱਲ ਕਹਿੰਦੇ ਨੇ ਫਿਰ ਆਪ ਆ ਜਾਂਦੇ ਨੇ ਵਿੱਚ। ਹਾਂਜੀ।
ਪਤਿਤ ਪਾਵਨ ਮਾਧੋ ਬਿਰਦ ਤੇਰਾ।
ਪਤਿਤਾਂ ਨੂੰ ਪਾਵਨ ਕਰਨ ਵਾਲਾ ਮਾਧੋ ਹੈਗਾ, ਉਹ ਸਭੇ ਘੱਟ ਬੋਲਦਾ, ਉਹਦੀ ਗੱਲ ਸੁਣ ਲਓ, ਪਾਵਨ ਹੋ ਜਾਓਗੇ, ਨਹੀਂ ਸਾਰੇ ਨੀਚ ਹੈਗੇ ਹੀ। ਉਹਦਾ ਵਿਰਦ ਹੈ, ਉਹ ਐਸੀ ਸਿੱਖਿਆ ਦੇ ਰਿਹਾ, ਪਤਿਤਾਂ ਨੂੰ ਪਾਵਨ ਕਰ ਰਿਹਾ। ਉਹਦੀ ਸਿੱਖਿਆ ਕੋਈ, ਉਹਨੂੰ ਤਾਂ ਮੂਰਤੀ 'ਚ ਵਾੜਤਾ ਇਹਨਾਂ ਨੇ ਵੀ ਮੂਰਤੀ 'ਚ ਮਾਧੋ, ਮਾਧੋ ਦਾ ਪੱਥਰ 'ਚ ਵਾੜਤਾ ਵੀ ਅੰਦਰਲੀ ਆਵਾਜ਼ ਕੋਈ ਸੁਣੇ ਨਾ, ਅੰਦਰਲੀ ਆਵਾਜ਼ ਸੁਣਨ ਤੋਂ ਹੀ ਬੰਦ ਕਰਤੇ ਲੋਕ। ਮੂਰਤੀ 'ਚ ਵਾੜਤਾ, ਮੂਰਤੀ 'ਚ ਕੋਈ ਆਵਾਜ਼ ਆਉਂਦੀ ਹੈ। ਪੂਰਾ ਫਰਾਡ ਹੈ ਧਰਮ ਇਹ। ਹਿੰਦੂ ਸ਼ਬਦ ਹੈ ਫਰੌਡੀ, ਫਰੌਡੀ ਦਾ ਹੀ ਨਾਂ ਹਿੰਦੂ ਹੈ, ਹੋਰ ਕਿਹਦਾ ਨਾਂ ਹਿੰਦੂ ਹੈ? ਤੇ ਫਰਾਡ ਕਰਦਾ ਧਰਮ ਦੇ ਨਾਂ ਤੇ, ਫਰਾਡ ਧਰਮ ਦੀ ਜਗ੍ਹਾ ਉਹ ਹਿੰਦੂ ਹੈ। ਉਹਨਾਂ ਦੀ ਡਿਕਸ਼ਨਰੀ ਦੇਖ ਲਓ ਕੀ ਅਰਥ ਰੱਖਦਾ। ਜਿਸ ਵਕਤ ਹਿੰਦੁਸਤਾਨ ਦੋ ਟੁਕੜਿਆਂ 'ਚ ਹੋਇਆ, ਉਹਨਾਂ ਨੇ ਆਪਣਾ ਨਾਂ ਹਿੰਦੁਸਤਾਨ ਦੇ ਬਜਾਏ ਪਾਕਿਸਤਾਨ ਰੱਖ ਲਿਆ। ਪਾਕ ਜਗ੍ਹਾ, ਇਹ ਪਾਕ ਹੈ, ਇੱਧਰਲਾ ਇਲਾਕਾ ਨਾਪਾਕ ਹੈ। ਨਾਪਾਕ ਦਾ ਨਾਂ ਹਿੰਦੁਸਤਾਨ ਹੁੰਦਾ, ਨਾਪਾਕ ਹਿੰਦੂ ਹੈ। ਅਸਲ ਦੇ ਵਿੱਚ ਤਾਂ ਜਿਸ ਵਕਤ ਇਸਲਾਮ ਇੱਥੇ ਆਇਆ ਹੈ, ਕੁਛ ਲੋਕ ਇੱਥੇ ਦੇ ਮੁਸਲਮਾਨ ਹੋ ਗਏ। ਜਿਹੜੇ ਮੁਸਲਮਾਨ ਹੋ ਗਏ, ਲਫ਼ਜ਼ ਬਦਲ ਲਿਆ, ਜਿਨ੍ਹਾਂ ਨੇ ਆਪਣਾ ਆਸਥਾ ਬਦਲ ਲਈ, ਉਹ ਆਪਣੇ ਨੂੰ ਇਮਾਨ ਵਾਲੇ ਕਹਿਣ ਲੱਗ ਗਏ। ਮੁਸਲਮਾਨ ਦਾ ਮਤਲਬ ਹੈ ਜਿਹਦੇ ਕੋਲ ਇਮਾਨ ਹੈ। ਦੂਏ ਰਹਿ ਗਏ ਜਿਹੜੇ ਉਹ ਹਿੰਦੂ ਬੇਈਮਾਨ।
ਉਹਨਾਂ ਨੇ ਲਫ਼ਜ਼ ਹਿੰਦੂ ਰੱਖ ਲਿਆ ਉਹਨਾਂ ਵਾਸਤੇ, ਉਹਨਾਂ ਆਪਣੀ ਭਾਸ਼ਾ ਦਾ, ਉਹਨਾਂ ਨੇ ਆਪਣੀ ਭਾਸ਼ਾ ਦਾ ਹਿੰਦੂ ਸ਼ਬਦ ਰੱਖਿਆ। ਨਾ ਸਨਾਤਨ ਲਫ਼ਜ਼ ਇਹਨਾਂ ਨੇ ਆਪ ਰੱਖਿਆ, ਨਾ ਹਿੰਦੂ ਸ਼ਬਦ ਇਹਨਾਂ ਨੇ ਆਪ ਰੱਖਿਆ। ਨਾ ਦੋਏ ਸ਼ਬਦ ਇਹਨਾਂ ਦੇ ਵਿਰੋਧੀਆਂ ਨੇ ਰੱਖੇ ਨੇ। ਨਾ ਸਨਾਤਨ ਭਗਤਾਂ ਨੇ ਨਾਂ ਰੱਖਿਆ ਹੋਇਆ। ਸਨਾਤਨ ਸ਼ਬਦ ਭਗਤ ਵੇਦ ਵਿੱਚੋਂ ਆਇਆ ਹੋਇਆ। ਨਾਨਕ ਨਾਵੈ ਬਾਝ ਸਨਾਤ ਆਇਆ ਨਾ ਇੱਥੇ। ਸਨਾਤਨ ਉਹਨੂੰ ਕਹਿੰਦੇ ਨੇ ਜਿਹੜਾ ਮੂਰਤੀ ਪੂਜਕ ਹੈ। ਸਨਾਤਨ ਮਤ ਕਹਿੰਦੇ ਨੇ ਆਪਣੀ ਮਤ ਨੂੰ, ਸਨਾਤਨੀ ਮਤ ਹੈ, ਮੂਰਤੀ ਪੂਜਕ ਨੇ ਮੰਨਦੇ ਨੇ ਉਹ ਸਨਾਤਨੀ ਅਸੀਂ, ਉਸੇ ਨੂੰ ਕਹਿੰਦੇ ਨੇ ਮੂਰਤੀ ਪੂਜਕ ਨੂੰ। ਜਿਹੜਾ ਵੇਦਾਂ ਵਾਲਾ, ਵੇਦ ਬਾਣੀ ਨੂੰ ਮੰਨਦਾ, ਉਹ ਆਚਾਰੀਆ ਨੇ, ਉਹ ਬ੍ਰਾਹਮਣ ਨੇ, ਸਨਾਤਨੀ ਨਹੀਂ ਹੈ। ਇੱਕ ਬ੍ਰਾਹਮਣ ਨੇ, ਇੱਕ ਸਨਾਤਨੀ ਨੇ। ਸਨਾਤਨੀ ਪੰਡਤ ਨੇ। ਕਹੋ ਰੇ ਪੰਡੀਆ ਕਬ ਕੇ ਬਾਹਮਣ ਹੋਏ, ਜਿਹੜਾ ਪੰਡੀਆ ਉਹ ਬਾਹਮਣ ਤੋਂ ਸਨਾਤਨੀ ਹੋ ਗਿਆ। ਕਹੋ ਰੇ ਪੰਡੀਆ ਕਬ ਕੇ ਬਾਹਮਣ ਹੋਏ, ਬਾਹਮਣ ਕਹਿ ਕਹਿ ਜਨਮ ਮਤ ਖੋਏ। ਤੂੰ ਆਪਣੇ ਆਪ ਨੂੰ ਬਾਹਮਣ ਨਹੀਂ ਕਹਿ ਸਕਦਾ, ਤੂੰ ਸਨਾਤਨੀ ਹੈ। ਬਾਹਮਣ ਦਾ ਜੋ ਬ੍ਰਹਮ ਵਿਚਾਰਦਾ ਉਹ ਹੁੰਦਾ, ਬ੍ਰਹਮ ਵਿਚਾਰੀ ਦਾ ਨਾਮ, ਵੇਦ ਵਿਚਾਰੀ ਦਾ ਨਾਮ, ਵਿਚਾਰਨ ਵਾਲੇ ਦਾ ਨਾਮ ਬ੍ਰਾਹਮਣ। ਵੇਦ ਵਿਚਾਰਨ ਤੋਂ ਬਿਨਾਂ ਬ੍ਰਾਹਮਣ ਭਗਤਾਂ ਨੇ ਕਿਹਾ ਨਹੀਂ ਮੰਨਿਆ ਜਾ ਸਕਦਾ। ਤੇ ਇਹ ਕੀ ਕਰਦੇ ਨੇ ਪਬਲਿਕ ਨੂੰ ਘਬਲਾ, ਪਬਲਿਕ ਨੂੰ ਕਿਹੜਾ ਪਤਾ ਹੈ ਇਹਨਾਂ ਗੱਲਾਂ ਦਾ। ਬ੍ਰਾਹਮਣ ਵੀ ਅਸੀਂ ਹਾਂ, ਸਨਾਤਨੀ ਵੀ ਅਸੀਂ ਹਾਂ, ਹਿੰਦੂ ਵੀ ਅਸੀਂ ਹਾਂ, ਮੁਸਲਮਾਨ ਨਹੀਂ ਹੈਗੇ ਅਸੀਂ, ਇਮਾਨ ਵਾਲੇ ਨਹੀਂ ਹੈਗੇ। ਜੇ ਮੁਸਲਮਾਨ ਕਹੋ ਫਿਰ ਨਹੀਂ, ਸਿੱਖ ਵੀ ਨਹੀਂ ਹੈਗੇ, ਸਿੱਖਿਆ ਨਹੀਂ ਲਈ ਧਰਮ ਦੀ ਦੁਆਰਾ ਰਹੋ। ਹੁਣ ਅਰਥ ਬਦਲੇ ਨੇ ਇਹਨਾਂ ਨੇ ਸਨਾਤਨ ਦੇ। ਕੱਲ੍ਹ ਆਇਆ ਸੀ ਆਤਮਵੀਰ ਦੱਸਣ, ਕਹਿੰਦਾ ਉਹਦੇ ਉੱਥੇ ਮੈਂ ਇੰਟਰਨੈਟ ਤੇ ਦਾ ਅਰਥ ਉਹਦਾ ਇਹ ਓਰੀਜਨਲ ਲਫ਼ਜ਼ ਤਾਂ ਫਿਰ ਉਹਦਾ ਓਰੀਜਨਲ ਕੀ, ਓਰੀਜਨਲ ਸ਼ਬਦ ਹੀ ਨਹੀਂ ਹੈ ਵੇਦਾਂ 'ਚ ਕਿਤੇ। ਓਰੀਜਨਲ ਲਫ਼ਜ਼ ਵਾਸਤੇ ਆਦ ਹੈ ਲਫ਼ਜ਼ ਆਇਆ ਹੋਇਆ, ਇਹ ਆਦ ਹੈ, ਪੁਰਾਣਾ ਸ਼ਬਦ ਹੈ ਇਹਨਾਂ ਦਾ ਸਨਾਤਨ ਵਾਸਤੇ ਪਹਿਲਾਂ। ਹੁਣ ਉੱਥੋਂ ਵਿੱਚ ਜਿਹੜੇ ਰਾਈਟਰ ਨੇ ਉਹਨਾਂ ਨੇ ਕਲਮ ਫੇਰਤੀ, ਸਨਾਤਨ ਪੁਰਾਣਾ ਹੁੰਦਾ, ਸੱਚ ਪੁਰਾਣਾ ਹੋਵੇ ਨਹੀਂ। ਇਹਦਾ ਮਤਲਬ ਹੈ ਝੂਠੀ ਮੱਤ ਹੈ ਜੇ ਪੁਰਾਣੀ ਹੈ ਉਹ।
ਜੇ ਤੁਸੀਂ ਪੁਰਾਣੀ ਕਹਿੰਦੇ ਤਾਂ ਵੀ ਝੂਠੀ ਹੈ, ਸੱਚ ਤਾਂ ਪੁਰਾਣਾ ਹੁੰਦਾ ਹੀ ਨਹੀਂ। ਇਹ ਜਦ ਤੇ ਕਿਹਾ ਹੋਇਆ 12-13 ਸਾਲ ਤੇ ਯੂਨੀਵਰਸਿਟੀ ਚੱਲੀ ਹੈ, ਜਦ ਤੇ ਉਹਨਾਂ ਨੇ ਕਿਹਾ ਇਹਨੂੰ ਬਦਲੋ ਹੁਣ, ਤਾਂ ਇੰਟਰਨੈਟ ਤੇ ਪਾਤਾ ਹੋਊ ਕਿਸੇ ਨੇ, ਕਿਸੇ ਡਾਕਟਰ ਨੇ। ਜਦ ਤਲਵਾਰ ਗਲ ਨੂੰ ਆਉਂਦੀ ਹੈ ਫਿਰ ਅਗਲਾ ਕਹਿੰਦਾ ਵੀ ਇੱਥੇ ਕੁਝ ਬੰਨ ਲਓ, ਗਲ ਦਾ ਬਚਾਅ ਕਰੀਏ। ਉਹ ਗਲ ਦਾ ਬਚਾਅ ਕੀਤਾ, ਤਲਵਾਰ ਗਲ ਨੂੰ ਪੈ ਗਈ। ਗਲ ਦਾ ਤਾਂ ਬਚਾਅ ਕਰਨਾ ਹੀ ਹੈ, ਛਾਤੀ ਦਾ ਬਚਾਅ ਤਾਂ ਕਰਨਾ ਹੀ ਹੈ। ਤੀਰ ਤੇ ਸੰਜੋ ਤਾਂ ਪਾਉਣੀ ਪਾਉਣੀ ਹੈ। ਜਾਂ ਜੰਗ ਜਾਣਾ ਤਾਂ ਛਾਤੀ ਦਾ ਬਚਾਅ ਕਰਕੇ ਹੀ ਜਾਣਾ ਪਊਗਾ। ਜੇ ਤਲਵਾਰ ਹੈ ਤਾਂ ਢਾਲ ਵੀ ਲੈਣੀ ਪਊਗੀ ਨਾਲ। ਹੁਣ ਡਿਫੈਂਸ ਤੇ ਡਿਫੈਂਸਿਵ ਹੋਏ ਹੋਏ ਨੇ, ਪਤਾ ਲੱਗ ਗਿਆ ਡਿਫੈਂਸਿਵ ਨੇ। ਲਫ਼ਜ਼ਾਂ ਨੂੰ ਬਦਲ ਲਓ, ਕਿ ਕਿਹੜੇ ਕਿਹੜੇ ਸ਼ਬਦ ਨੂੰ ਬਦਲ ਲੈਣਗੇ। ਬੈਕ ਫੁੱਟ ਤੇ ਚਲੇ ਗਏ, ਇਹਦਾ ਮਤਲਬ ਹੈ ਬੈਕ ਫੁੱਟ ਤੇ ਚਲੇ ਗਏ। ਉਹਨਾਂ ਦੇ ਜਿਹੜੇ ਏਜੰਟ ਨੇ ਉਹ ਬਚਾਅ ਤੇ ਆਏ ਹੋਏ ਨੇ ਮੂਹਰੇ, ਉਹ ਵੀ ਏਜੰਟ ਨੇ ਜਿਹੜੇ ਬਚਾਅ ਤੇ ਭੱਜੇ ਫਿਰਦੇ ਨੇ। ਉਹ ਇਹ ਤੋਂ ਪਤਾ ਲੱਗਦਾ ਵੀ ਉਹ ਏਜੰਟ ਨੇ। ਮਾਧੋ ਪਤਿਤਾ ਨੂੰ ਪਾਵਨ ਕਰਨਾ ਮਾਧੋ ਦਾ ਵਿਰਦ ਹੈ।
ਧੰਨ ਤੇ ਵੇ ਮੁਨੀ ਜਨ ਜਿਨੀ ਧਿਆਇਓ ਹਰਿ ਪ੍ਰਭ ਮੇਰਾ।
ਇਹਦਾ ਮਤਲਬ ਹੈ ਮੁਨੀ ਜਨ ਸਾਰੇ ਮੇਰਾ ਵਾਲਾ ਪ੍ਰਭ ਨਹੀਂ ਧਿਆਉਂਦੇ, ਉਹ ਹੋਰ ਪ੍ਰਭ ਹੈ ਉਹਨਾਂ ਦਾ।
ਧੰਨ ਤੇ ਵੈ ਮੁਨੀ ਜਨ,
ਉਹ ਮੁਨੀ ਜਨ ਧੰਨ ਨੇ ਜਿਨ੍ਹਾਂ ਨੇ ਮੇਰੇ ਵਾਲਾ ਪ੍ਰਭ ਧਿਆਇਆ, ਮੇਰੇ ਵਾਲਾ ਗੋਬਿੰਦ ਧਿਆਇਆ।
ਜਿਨ ਧਿਆਇਓ ਹਰਿ ਪ੍ਰਭ ਮੇਰਾ।
ਹਰ ਪ੍ਰਭ ਜਿਹੜਾ ਮੇਰੇ ਵਾਲਾ ਹਰ ਪ੍ਰਭ ਹੈ ਨਾ, ਜਿਹੜੇ ਇਹਦਾ ਧਿਆਨ ਰੱਖਦੇ ਨੇ ਉਹ ਨਹੀਂ, ਜਿਹੜੇ ਮੂਰਤੀ ਵਾਲੇ ਰੱਖਦੇ ਨੇ ਉਹ ਨਹੀਂ, ਉਹਨਾਂ ਦੀ ਨਹੀਂ ਗੱਲ ਕਰ ਰਿਹਾ ਮੈਂ। ਜਿਹੜੇ ਭਗਤਾਂ ਦੇ ਨੇ ਭਗਤਾਂ ਦੇ ਨਾਲ ਸਹਿਮਤ ਹੋਏ ਨੇ, ਭਗਤ ਬਾਣੀ ਨਾਲ, ਵੇਦ ਨਾਲ ਮੁੜ ਕੇ ਵੇਦ ਨਾਲ ਸਹਿਮਤ ਹੋਏ ਨੇ, ਜਿਹੜੇ ਦੁਬਾਰਾ ਬ੍ਰਹਮ ਗਿਆਨ ਆਤਮ ਗਿਆਨ ਨਾਲ ਸਹਿਮਤ ਹੋਏ ਨੇ, ਉਹ ਧੰਨ ਨੇ ਮੁਨੀ ਜਨ, ਜਿਨ੍ਹਾਂ ਨੇ ਮੇਰੇ ਵਾਲਾ ਹਰ ਪ੍ਰਭ ਜਿਹੜਾ ਹੈ ਧਿਆਇਆ, ਚਿੱਤ 'ਚ ਵਸਾਇਆ। ਜਿਨ੍ਹਾਂ ਨੇ ਮੂਰਤੀ ਵਸਾਈ ਹੈ ਉਹ ਜਾਣ, ਉਹਨਾਂ ਦਾ ਕੰਮ ਜਾਣ, ਉਹ ਆਪਣੇ ਪੁੱਛ ਲੈਣ ਵੀ ਉੱਥੋਂ ਕੀ ਮਿਲੂਗਾ ਉਹਨਾਂ ਨੂੰ, ਉਧਰੋਂ ਲੈ ਲੈਣ ਜੋ ਮਿਲਦਾ। ਮੇਰੇ ਵਾਲਾ ਜਿਹੜਾ ਧਿਆਊਗਾ ਉਹ ਮੈਂ ਦੱਸਦਾ ਉਹ ਧੰਨ ਨੇ, ਧੰਨ ਭਾਗ ਨੇ ਉਹਨਾਂ ਦੇ। ਉਹ ਇਸ ਗੱਲ ਦਾ ਵਿਸ਼ਵਾਸ ਕਰ ਲੈਣ। ਦੂਜੇ ਮੂਰਤੀ ਪੂਜਾ ਵਾਲੇ ਉਹਨਾਂ ਤੇ ਗਰੰਟੀ ਲੈਣ ਜਿਹੜੇ ਉਹਨਾਂ ਦੇ ਗੁਰੂ ਨੇ, ਉਹ ਗਰੰਟੀ ਉਹਨਾਂ ਨੂੰ ਦੇਣ, ਉਹ ਉਹਨਾਂ ਤੇ ਲੈਣ ਗਰੰਟੀ। ਅਸੀਂ ਉਹਨਾਂ ਬਾਰੇ ਕੁਛ ਨਹੀਂ ਕਹਿ ਰਹੇ, ਜੋ ਮਿਲੂਗਾ ਲੈ ਲੈਣ ਉੱਥੋਂ। ਜਿਹੜਾ ਪਿੱਛੇ ਵਾਲੇ ਨੇ ਲੈ ਲਈ ਖੀਰ ਖਾ ਲਈ, ਉਹ ਇੱਥੇ ਲੈ ਲੈਣ।
ਹਾਂਜੀ।
ਮੇਰੈ ਮਾਥੈ ਲਾਗੀ ਲੇ ਧੂਰ ਗੋਬਿੰਦ ਚਰਨਨ ਕੀ।
ਮੇਰੇ ਮਾਥੇ ਲਾਗੀ ਰੇ ਧੂੜ ਗੋਬਿੰਦ ਚਰਨਨ ਕੀ। ਮੇਰੇ ਤਾਂ ਮੱਥੇ ਧੂੜ ਗੋਬਿੰਦ ਦੇ ਚਰਨਾਂ ਦੀ ਲੱਗੀ ਹੋਈ ਹੈ। ਤਾਂ ਮਤਲਬ ਗੋਬਿੰਦ ਹੈਗਾ, ਚਰਨ ਵੀ ਉਹਦੇ ਹੈਗੇ ਨੇ। ਔਰ ਮੇਰੇ ਮੱਥੇ ਤੇ ਧੂੜ ਲੱਗੀ ਹੈ, ਮੇਰੇ ਕੋਲ ਸਬੂਤ ਵੀ ਹੈ। ਤੁਸੀਂ ਦਿਖਾਓ ਤੁਹਾਡੇ ਕੋਲ ਕੀ ਸਬੂਤ ਹੈ। ਜਿਨ੍ਹਾਂ ਨੇ ਮੂਰਤੀ ਤੋਂ ਦਰਸ਼ਨ ਕੀਤਾ, ਦਿਖਾਓ ਕੀ ਸਬੂਤ ਹੈ ਤੁਹਾਡੇ ਕੋਲ। ਮੇਰੇ ਤਾਂ ਹਿਰਦੇ 'ਚ ਉਹਦੀ ਧੂੜ ਲੱਗੀ ਹੋਈ ਹੈ। ਮੱਥਾ ਹਿਰਦਾ ਹੀ ਹੁੰਦਾ, ਮੱਥਾ ਸਰੀਰ ਦਾ ਨਹੀਂ ਹੁੰਦਾ, ਅੰਤਰਾਤਮਾ ਦਾ ਮੱਥਾ ਹੁੰਦਾ। ਮੇਰੇ ਅੱਗੇ ਉਹਦੀ ਧੂੜ ਹੈ, ਜਿਵੇਂ ਸੂਰਜ ਦੀ ਧੂੜ ਰੋਸ਼ਨੀ ਹੁੰਦੀ ਹੈ, ਗੋਬਿੰਦ ਦੀ ਧੂੜ ਚਾਨਣ, ਤੇ ਇਹਦੇ ਚਾਨਣ ਸਾਹਮਣੇ ਚਾਨਣ ਹੋਏ। ਮੇਰੇ ਤਾਂ ਅੱਗੇ ਉਹਦਾ ਰੋਸ਼ਨੀ ਹੈ, ਚਾਨਣ। ਮੈਂ ਜੋ ਦੀਂਦਾ ਉਹ ਗੱਲ ਕਰ ਰਿਹਾ, ਮੈਂ ਦੇਖ ਕੇ ਬੋਲ ਰਿਹਾ, ਸੁਣੀ ਸੁਣਾਈ ਗੱਲ ਨਹੀਂ ਬੋਲ ਰਿਹਾ ਮੈਂ। ਮੇਰੇ ਅੱਗੇ ਫਰੰਟ ਤੇ ਉਹਦੀ ਰੋਸ਼ਨੀ ਹੈ ਲੱਗੀ ਹੋਈ, ਜਿਵੇਂ ਕਿਸੇ ਦੇ ਮੱਥੇ ਤੇ ਕੋਈ ਲਾਈਟ ਫਿੱਟ ਕਰ ਦਈਏ, ਉਹਦੇ ਵਿੱਚੋਂ ਨਿਕਲੇ ਧੂੜ, ਜੋਤ ਨਿਕਲੇ, ਜਿਵੇਂ ਸੂਰਜ ਦੇ ਵਿੱਚੋਂ ਰੋਸ਼ਨੀ ਨਿਕਲਦੀ ਹੈ, ਐ ਨਿਕਲੇ ਉਹ ਰੋਸ਼ਨੀ। ਜੋ ਉਹ ਜੇ ਰੋਸ਼ਨੀ ਹੈ, ਉਹ ਰੋਸ਼ਨੀ ਦੀ ਮੈਂ ਗੱਲ ਵੀ ਦੱਸੂਗਾ, ਉਹ ਰੋਸ਼ਨੀ ਨੇ ਮੈਨੂੰ ਕੀ ਕੀ ਦਿਖਾ ਲਿਆ। ਮੇਰੇ ਮਾਥੇ ਲਾਗੀ ਰੇ ਧੂੜ ਗੋਬਿੰਦ ਚਰਨਨ ਕੀ।
ਚਰਨਨ ਕੀ।
ਗੋਬਿੰਦ ਦੇ ਚਰਨ ਨੇ ਇਹ। ਗੋਬਿੰਦ ਦੇ ਚਰਨ ਕੀ ਹੁੰਦੇ ਨੇ? ਗੋਬਿੰਦ ਦੇ ਗੁਣੇ, ਗੋਬਿੰਦ ਦੇ ਚਰਨ। ਮੈਨੂੰ ਗੋਬਿੰਦ ਦੇ ਗੁਣਾਂ ਦੀ ਸਮਝ ਆ ਗਈ। ਗੋਬਿੰਦ ਦੇ ਗੁਣ ਮੈਨੂੰ ਦੀਂਦੇ ਨੇ, ਉਹਦੇ ਗੁਣਾਂ ਚੋਂ ਹੀ ਧੂੜ ਨਿਕਲ, ਉਹ ਰੋਸ਼ਨੀ ਨਿਕਲ ਰਹੀ ਹੈ। ਜਿਹੜੇ ਉਹਦੇ ਗੋਬਿੰਦ ਨੇ, ਉਸੇ ਚੋਂ ਗੋਬਿੰਦ ਦੇ ਚਰਨਾਂ ਚੋਂ ਤਾਂ ਰੋਸ਼ਨੀ ਨਿਕਲ ਰਹੀ ਹੈ। ਉਸ ਰੋਸ਼ਨੀ ਦੇ ਵਿੱਚ ਮੈਂ ਬੋਲ ਰਿਹਾ ਜੋ ਦੀਂਦਾ। ਹਾਂਜੀ।
ਸੁਰ ਨਰ ਮੁਨੀ ਜਨ ਤਿਨਹੂ ਤੇ ਦੂਰ।
ਆ ਜਿਹੜੇ ਸੁਰ ਨਰ ਮੁਨਿ ਜਨ ਜਿੱਥੇ ਦੀ ਗੱਲ ਕਰਦੇ ਨੇ ਨਾ, ਜਿਹੜੇ ਸੁਰਗ ਨਰਕ ਦੀ ਗੱਲ ਕਰਦੇ ਨੇ, ਇਹ ਤੋਂ ਬਹੁਤ ਅੱਗੇ ਦੀ ਗੱਲ ਹੈ।
ਤਿਨਹੂ ਤੇ ਦੂਰ।
ਉਹ ਇਹ ਤਾਂ ਮਾਇਆ 'ਚ ਫਸੇ ਹੋਏ ਨੇ ਸਾਰੇ ਹੀ, ਇਹ ਤਾਂ ਵਿਸ਼ਟਾ ਕੇ ਕੀੜੇ ਨੇ, ਵਿਸ਼ਟਾ ਕੇ ਕੀੜਿਆਂ ਦੇ ਇਹ ਜਿਹੜੇ ਨੇ ਗੁਰੂ ਨੇ ਬਣੇ ਹੋਏ, ਇਹ ਤਾਂ ਮਾਇਆ 'ਚ ਫਸੇ ਨੇ ਸਾਰੇ ਹੀ। ਸੁਰ ਨਰ ਮੁਨਿ ਜਨ ਜਿਹੜੇ ਦੂਰ ਇਹ ਨੇ ਨਾ,
ਤਿਨਹੂ ਤੇ ਦੂਰ।
ਇਹਨਾਂ ਦੇ ਬਹੁਤ ਦੂਰ ਦੀ ਗੱਲ ਹੈ। ਮੇਰੇ ਕੋਲ ਤਾਂ ਜਿੱਥੇ ਮਾਇਆ ਮੁੱਕ ਜਾਂਦੀ ਹੈ, ਮਾਇਆ ਖਤਮ ਹੋਈ ਹੈ, ਉੱਥੋਂ ਗਾਹਾਂ ਦੀ ਗੱਲ ਹੈ। ਇਹ ਮਾਇਆ ਦੇ ਵਿੱਚ ਉਲਝੇ ਹੋਏ ਨੇ। ਇਹਨਾਂ ਦੀ ਲక్ష్ਮੀ ਜਿਹੜੀ ਪੂਜਦੇ ਨੇ, ਉਦੋਂ ਪੈਸੇ ਨਿਕਲਦੇ ਨੇ, ਹੀਰੇ ਜਵਾਹਰਾਤ ਨਿਕਲਦੇ ਨੇ। ਇਹਨਾਂ ਕੋਲ ਮਾਇਆ ਤੇ ਸਿਵਾਏ ਦੇਣ ਨੂੰ ਕੁਛ ਨਹੀਂ, ਮਾਇਆ ਦੀ ਭੁੱਖ ਹੈ ਇਹਨਾਂ ਨੂੰ।
ਇਹ ਸੰਸਾਰੀ ਪਾਵਰ ਦੀ ਲੜਾਈ ਹੈ ਇਹਨਾਂ ਦੀ, ਸੰਸਾਰੀ ਪਾਵਰ ਦੀ ਲੜਾਈ, ਸੰਸਾਰੀ ਰਾਜ ਦੀ ਲੜਾਈ, ਸੰਸਾਰੀ ਧਰਤੀ ਤੇ ਕਬਜ਼ੇ ਦੀ ਲੜਾਈ, ਇਹ ਲੜਾਈ ਹੈ ਇਹਨਾਂ ਦੀ ਤਾਂ ਸਾਰਿਆਂ ਦੀ। ਧੜੇ ਬਣੇ ਹੋਏ ਨੇ, ਕੋਈ ਕਿਸੇ ਧੜੇ 'ਚ, ਕੋਈ ਕਿਸੇ ਧੜੇ 'ਚ। ਦੇਖਿਆ ਨਹੀਂ ਮਹਾਭਾਰਤ ਦੇ ਵਿੱਚ ਇੱਕ ਪਾਸੇ ਇੰਦਰ ਆ ਜਾਂਦਾ, ਦੂਏ ਪਾਸੇ ਸੂਰਜ ਆ ਜਾਂਦਾ। ਉਹ ਇੱਕ ਧੜੇ 'ਚ ਇੰਦਰ ਆਉਂਦਾ, ਇੱਕ ਧੜੇ 'ਚ ਸੂਰਜ ਆ ਜਾਂਦਾ। ਇਹਦਾ ਧੜੇ ਇਹ ਤਾਂ ਆਪਸ ਇਹ ਦੇਵਤੇ ਕਾਹਦੇ ਹੋਏ, ਆਪਸ ਵਿੱਚ ਹੀ ਧੜੇਬੰਦੀ ਹੈ ਇਹਨਾਂ ਦੀ ਤਾਂ। ਜਿਹੜਿਆਂ ਦੇ ਦੇਵ ਜਿਨ੍ਹਾਂ ਦੇ ਘਰ 'ਚ ਧੜੇਬੰਦੀ ਹੈ, ਉਹ ਦੁਸ਼ਮਣ ਕਿਹੜੇ ਨਾਲ ਫਤਿਹ ਕਰ ਲੈਣਗੇ? ਤਾਂ ਹੀ ਤਾਂ ਰਾਖਸ਼ ਮੂਹਰੇ ਮੂਹਰੇ ਲਾ ਲੈਂਦੇ ਇਹਨਾਂ ਨੂੰ। ਇਹਨਾਂ ਦੀਆਂ ਪੰਜੇ ਉਂਗਲੀਆਂ ਇੱਕ ਸਾਰੇ ਨਹੀਂ ਹਨ, ਇਹ ਤਾਂ ਇੱਕ ਦੂਏ ਨਾਲ ਅੱਡੋ ਅੱਡ ਨੇ ਸਾਰੇ ਹੀ। ਜਿੰਨੇ ਇਹ ਸੱਤ ਹੋਏ ਇਹਨਾਂ ਦੇ ਸ਼ਾਸਤਰ ਨੇ ਇੱਕ ਦੂਏ ਦੇ ਖਿਲਾਫ, ਸ਼ਿਵ ਪੁਰਾਣ ਵਿਸ਼ਨੂੰ ਪੁਰਾਣ ਦੇ ਖਿਲਾਫ, ਗੀਤਾ ਸਾਰਿਆਂ ਦੇ ਖਿਲਾਫ। ਇਹ ਤਾਂ ਸਭ ਕੁ ਇਹ ਤਾਂ ਖਿੰਡਿਆ ਪਿਆ ਸਭ ਕੁਝ, ਤੀਲਾ ਤੀਲਾ ਹੋਇਆ ਪਿਆ ਸਭ ਕੁਝ ਅੰਦਰ। ਜੇ ਵੜ ਕੇ ਦੇਖੋਗੇ ਫਿਰ ਪਤਾ ਲੱਗਦਾ ਅੰਦਰ ਇਹਨਾਂ ਦੇ ਗ੍ਰੰਥ ਫੋਲ ਕੇ ਦੇਖੀ ਫਿਰ ਪਤਾ ਲੱਗਦਾ ਤਾਂ ਤੀਲਾ ਤੀਲਾ ਹੋਏ ਪਏ ਨੇ। ਤਾਂ ਹੀ ਦੋ ਦੋ ਸੌ ਸੌ ਸਵਾ ਸਵਾ ਸੌ ਆਦਮੀ ਸਾਰਾ ਹਿੰਦੁਸਤਾਨ ਫਤਿਹ ਕਰਕੇ ਲੈ ਜਾਂਦਾ ਸੀ। ਇਹ ਤਾਂ ਤੀਲਾ ਤੀਲਾ ਹੋਏ ਪਏ ਨੇ ਅੰਦਰੋਂ। ਇੱਕ ਪਾਸੇ ਉਹ ਭਗਵਾਨ ਕਹਿ ਦਿੰਦੇ ਨੇ, ਇੱਕ ਪਾਸੇ ਇੱਕ ਬੰਦਾ ਕਹਿੰਦਾ ਸਾਬਤ ਕਰੋ ਭਗਵਾਨ ਨੇ ਧਰਮ ਦੇ ਠੇਕੇਦਾਰ, ਉਹ ਵੀ ਤਾਂ ਇਹਨਾਂ ਦਾ ਹੀ ਹੈ। ਜਿਹੜਾ ਕਹਿੰਦਾ ਕ੍ਰਿਸ਼ਨ ਨੂੰ ਰਾਮਚੰਦਰ ਨੂੰ ਭਗਵਾਨ ਸਾਬਤ ਕਰੋ, ਉਹ ਕੌਣ ਹੈ? ਉਹ ਵੀ ਤਾਂ ਇਹਨਾਂ ਦਾ ਹੀ ਹੈ। ਤੀਲਾ ਤੀਲਾ ਨਹੀਂ ਹੋਏ ਹੋਏ, ਉੱਪਰੋਂ ਹੀ ਲੱਗਦਾ ਹੈ। ਜੋ ਇਹਨਾਂ ਦੀ ਏਕਤਾ ਝੂਠ ਹੈ। ਇਹ ਕਹਿੰਦੇ ਨੇ ਏਕਤਾ 'ਚ ਅਨੇਕਤਾ 'ਚ ਏਕਤਾ ਹੁੰਦੀ ਹੋਈ ਨਹੀਂ ਕਦੇ। ਅਨੇਕਤਾ ਸੰਸਾਰ 'ਚ ਹੈ, ਇੱਥੇ ਏਕਤਾ ਕਰਕੇ ਦਿਖਾਓ। ਅਨੇਕਤਾ 'ਚ ਏਕਤਾ ਗੱਲਾਂ ਹੀ ਨੇ, ਕਰਕੇ ਤਾਂ ਕੋਈ ਦਿਖਾਓ। ਇੱਕ ਵੀ ਸਿਆਸੀ ਪਾਰਟੀ ਦੀ ਏਕਤਾ ਦਿਖਾਓ। ਜਿੰਨੇ ਸਿਆਸੀ ਆਦਮੀ ਨੇ ਉਹਦੇ ਆਪਣੇ ਅੰਦਰ ਏਕਤਾ ਨਹੀਂ, ਉਹਦਾ ਮਨ ਔਰ ਚਿੱਤ ਦਾ ਫਰਕ ਹੈ। ਉਹਦੇ ਆਪਣੇ ਅੰਦਰ ਏਕਤਾ ਨਹੀਂ, ਗੱਲਾਂ ਕਰਦੇ ਨੇ ਏਕਤਾ ਦੀਆਂ। ਏਕਤਾ ਮਜ਼ਾਕ ਗੱਲ ਹੈ ਜਾਣੀ। ਇੱਕ ਤਾਂ ਉਹ ਆਪ ਹੀ ਹੈ, ਪਰਮੇਸ਼ਰ ਹੈ ਇੱਕ। ਜਿੱਥੇ ਸੱਚ ਆ ਜਾਂਦਾ ਏਕਤਾ ਜ਼ਿਆਦਾ ਹੁੰਦੀ ਹੈ। ਸੱਚ ਦੇ ਬਿਨਾਂ ਏਕਤਾ ਹੋ ਹੀ ਨਹੀਂ ਸਕਦੀ। ਝੂਠ ਦੀ ਏਕਤਾ ਹੁੰਦੀ ਹੁੰਦੀ ਹੈ, ਬੇਈਮਾਨਾਂ ਦੀ ਏਕਤਾ ਹੁੰਦੀ ਹੁੰਦੀ ਹੈ, ਫਰੋਡੀਆਂ ਦੀ ਏਕਤਾ ਹੁੰਦੀ ਹੁੰਦੀ ਹੈ, ਠੱਗਾਂ ਦੀ ਏਕਤਾ ਹੁੰਦੀ ਹੁੰਦੀ ਹੈ, ਚੋਰਾਂ ਦੀ ਏਕਤਾ ਹੁੰਦੀ ਹੁੰਦੀ ਹੈ। ਏਕਤਾ ਕਿਵੇਂ ਹੋ ਜੂਗੀ? ਇਹ ਖਿਆਲੀ ਪਲਾਅ ਨੇ ਇਹਨਾਂ ਦੇ। ਲੋਕਾਂ ਨੂੰ ਸਟੇਜ ਤੇ ਖੜ੍ਹ ਕੇ ਕਹਿ ਦੇਣਾ ਔਰ ਏਕਤਾ ਮੈਂ ਅਨੇਕਤਾ, ਅਨੇਕਤਾ ਮੈਂ ਏਕਤਾ, ਗੱਲੇ ਕਰ ਦੇਣੀ ਹੈ, ਕਰਕੇ ਤਾਂ ਦਿਖਾਓ।
ਪਾਰਟੀਆਂ ਦੇ 20-20 ਟੁਕੜੇ ਨੇ ਅੰਦਰੋਂ, Anekta ਚ ਏਕਤਾ ਦੀ ਗੱਲ ਕਰਨ ਵਾਲਿਆਂ ਦੇ ਅੰਦਰੋਂ ਦਾ ਇੱਕ ਦੂਏ ਦੀਆਂ ਲੱਤਾਂ ਖਿੱਚਦੇ ਨੇ ਸਾਰੇ ਲੀਡਰ। Anekta ਚ ਏਕਤਾ ਦੀਆਂ ਮੂੰਹ 'ਚ ਗੱਲਾਂ ਨੇ। ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆਂ, ਪਤਾ ਕਿਹਨੂੰ ਨਹੀਂ। ਆਮ ਪਬਲਿਕ ਦੇ ਉੱਤੇ ਅਸਰ ਨਹੀਂ, ਤੁਹਾਡੇ ਪਤੰਦਰ ਜਿਹੜੇ ਗਾਹਾਂ ਵਾਲੇ ਨੂੰ ਤਾਂ ਤੁਹਾਡੇ ਘੱਟ ਘੱਟ ਦੀ ਜਾਣਦੇ ਨੇ ਸਾਰੇ ਹੀ। ਭੁੱਲਿਆ ਕੌਣ ਹੈ? ਹਾਂਜੀ।
ਰਹਾਉ। ਦੀਨ ਕਾ ਦਿਆਲ ਮਾਧੋ ਗਰਭ ਪਰਹਾਰੀ।
ਦੀਨ ਕਾ ਦਿਆਲ ਮਾਧੋ, ਦੀਨਾਂ ਦੇ ਉੱਤੇ ਰੱਖਿਆ ਕਰ, ਦੀਨਾਂ ਦੀ ਰੱਖਿਆ ਕਰਨ ਵਾਲਾ ਹੈ। ਹੰਕਾਰੀ ਦੀ ਰੱਖਿਆ ਨਹੀਂ ਕਰਦਾ ਉਹ।
ਮਾਧੋ ਗਰਭ ਪਰਹਾਰੀ।
ਹੰਕਾਰ ਵੱਧ ਜਾਂਦਾ, ਹੰਕਾਰੀ ਹੋ ਗਿਆ ਸੀ, ਸੱਚ ਛੱਡ ਕੇ ਹੰਕਾਰੀ ਹੋ ਜਾਈਦਾ। ਹੰਕਾਰੀਆਂ ਦਾ ਦੇਸ਼ ਹੈ ਇਹ ਸਾਰਾ ਹੋ ਗਿਆ ਸੀ। ਗਰਭ ਤੇ ਐਸਾ ਪ੍ਰਹਾਰ ਹੋਇਆ, 700-800 ਸਾਲ ਗੁਲਾਮ ਰਹੇ। ਹੰਕਾਰ ਹੋ ਗਿਆ ਸੀ ਨਾ, ਗੁਲਾਮੀ ਝੱਲਣੀ ਪੈ ਗਈ। ਅਜੋ ਵੀ ਹੰਕਾਰ ਗਿਆ ਨਹੀਂ। ਰੱਸੀ ਜਲ ਗਈ, ਬਟਾ ਨਹੀਂ ਗਿਆ ਅਜੇ। ਉਹ ਜਲੀ ਹੋਈ ਰੱਸੀ ਦਾ ਬਟਾ ਜਿਹੜਾ ਹਿੰਦੂਤਵ ਹੈ ਹੁਣ। ਬਟਾ ਹੈ, ਜਲੀ ਰੱਸੀ ਜਲੀ ਹੋਈ ਹੈ। ਜਲੀ ਹੋਈ ਰੱਸੀ ਦਾ ਬਟਾ ਦੁਬਾਰਾ ਉਹਦੇ ਨਾਲ ਦੁਬਾਰਾ ਕੋਈ ਮੁਲਜ਼ਮ ਬੰਨ੍ਹ ਲਓਗੇ, ਭੰਡ ਉਹਦੇ ਨਾਲ ਕੋਈ ਰੱਸੇ ਨਾਲ ਭਰੀ ਬੰਨ੍ਹ ਲਓਗੇ, ਉਹਦੇ ਨਾਲ ਕੀ ਬੰਨੋਗੇ? ਜਲੀ ਹੋਈ ਰੱਸੀ ਦੇ ਬਟੇ ਨੂੰ ਦੇਖ ਕੇ ਬਟਾ ਸਣੇ, ਉਹਦੇ ਨਾਲ ਕੋਈ ਕੰਮ ਨਹੀਂ ਲੈਂਦਾ ਹੁੰਦਾ। ਉਹਦਾ ਫੂਕ ਮਾਰੀ ਤੇ ਸਾਰੀ ਰੱਸੀ ਉੱਡ ਜਾਣੀ ਹੈ। ਉਹ ਤਾਂ ਫੂਕ ਮਾਰੀ ਤੇ ਨਾ ਬਟਾ ਰਹਿਣਾ ਨਾ ਰੱਸੀ ਰਹਿਣੀ ਹੈ, ਸੁਆਹ ਹੋ ਜਾਣੀ ਹੈ। ਇੱਕ ਫੂਕ ਨਾਲੇ ਸੁਆਹ ਹੋ ਜਾਣੀ ਹੈ ਇਹਦੀ ਰੱਸੀ ਦੀ, ਬਟੇ ਦੀ। ਫੂਕ ਕਾਹਦੀ ਆ? ਗਿਆਨ ਕੀ ਆਈ ਆਂਧੀ। ਜਾਂ ਗਿਆਨ ਕੀ ਆਂਧੀ ਆਉਣੀ ਹੈ, ਉਦੋਂ ਤਾਂ ਬਚਾ ਲਿਆ ਤੁਸੀਂ ਇਹ। ਉਦੋਂ ਜੇ ਮੁਸਲਮਾਨ ਨਾ ਨਾ ਸਾਥ ਦਿੰਦੇ ਇਹਨਾਂ ਦਾ, ਬਾਈ ਦਾ ਉਦੋਂ ਵੀ ਨਹੀਂ ਸੀ। ਉਦੋਂ ਮੁਸਲਮਾਨ ਵਾਲੇ ਇਕੱਠੇ ਹੋ ਗਏ ਨਾ ਦੋਏ। ਅੱਜ ਮੁਸਲਮਾਨ ਇਹਨਾਂ ਨਾਲ ਇਕੱਠੇ ਨਹੀਂ ਹੋ ਸਕਦੇ, ਨਾ ਇਹ ਉਹਨਾਂ ਨਾਲ ਇਕੱਠੇ ਹੋਣ ਨਾ ਉਹਨਾਂ ਨਾਲ ਹੋਣ, ਨਾ ਈਸਾਈ ਮੁਸਲਮਾਨ ਇਕੱਠੇ ਹੋਣ। ਅੱਜ ਸੱਚ ਨੂੰ ਖਤਰਾ ਨਹੀਂ ਕੋਈ ਹੈ, ਇਹ ਆਪਸ ਵਿੱਚ ਹੀ ਦੁਸ਼ਮਣ ਨੇ। Sach de dushman ਆਪਸ ਵਿੱਚ ਹੀ ਫਟੇ ਨੇ ਹੁਣ। Sach de dushman ਸਾਰੇ ਹੀ ਨੇ। ਜਦੋਂ ਦੁਸ਼ਮਣ ਫਟ ਜਾਣ ਉਦੋਂ ਸੇਫ ਟਾਈਮ ਹੁੰਦਾ। ਜਿਹਦੇ ਦੁਸ਼ਮਣ ਆਪਸ ਵਿੱਚ ਹੀ ਲੜਨ, ਉਹਨੂੰ ਅੱਗੇ ਵਧਣ ਦਾ ਸਮਾਂ ਹੁੰਦਾ ਉਦੋਂ।
ਸਾਰੇ ਸੱਚ ਵੱਲ ਝਾਕਣਗੇ ਹੁਣ। ਜੇ ਸਭ ਤੋਂ ਲੇਟ ਝਾਕਣਗੇ ਸੱਚ ਵੱਲ, ਉਹ ਪੱਥਰ ਪੂਜਾ ਵਾਲੇ ਝਾਕਣਗੇ। ਸਿਰਫ ਸਨਾਤਨੀ ਬ੍ਰਾਹਮਣ ਪਹਿਲਾਂ ਸੱਚ ਵੱਲ, ਇਹਨਾਂ ਜਿਹੜੇ ਬ੍ਰਾਹਮਣ ਨੇ ਸੱਚ ਵੱਲ, ਹੁਣ ਵੀ ਸੱਚ ਵੱਲ ਨੇ। ਉਹ ਜਿਹੜੇ ਵੇਦਾਂ ਤੇ ਆਸਥਾ ਰੱਖਣ ਵਾਲੇ ਨੇ, ਅੱਜ ਵੀ ਨਾਲ ਖੜੇ ਨੇ ਸਾਡੇ। ਉਹ ਹਰੀਜਨਾਂ ਤਾਂ ਨਾਲ ਹੋਣਾ ਹੀ ਆ। ਜਿਹੜੀਆਂ ਜਾਤਾਂ ਇਹਨਾਂ ਨੇ ਰੱਖੀਆਂ ਨੇ ਬਣਾ ਕੇ ਨੀਚ, ਉਹ ਤਾਂ ਉਹਨਾਂ ਨੇ ਤਾਂ ਰਹਿਣਾ ਹੀ ਨਾਲ, ਉਹਨਾਂ ਦਾ ਰੌਲਾ ਹੀ ਕੋਈ ਨਹੀਂ। ਇਹ ਅੱਤਵਾਨੇ ਨਾਲ ਰਹਿਣਾ ਹੀ ਰਹਿਣਾ, ਤੇ ਰਹਿਣਾ ਹੀ ਰਹਿਣਾ। ਦੇਖੋ ਤਾਂ ਸਹੀ ਅੱਗੇ ਜਾ ਕੇ ਕੀ ਹੁੰਦਾ। ਲਕੀਰਾਂ ਖਿੱਚੀਆਂ ਗਈਆਂ, ਇੱਕੋ ਹੀ ਧਰਮ ਰਹਿਣਾ ਦੁਨੀਆ ਦਾ, ਜ਼ੋਰ ਲਾ ਲੈਣ ਚਾਹੇ। ਹਾਂਜੀ।
ਦੀਨ ਕਾ ਦਿਆਲ ਮਾਧੋ ਗਰਭ ਪਰਹਾਰੀ।
ਗਰਭ ਪਰਹਾਰੀ ਹੈ, ਜਿੱਥੇ ਹੰਕਾਰ ਹੈ ਉਹਦੇ ਤੇ ਹਮਲਾ ਹੋ ਜਾਣਾ। ਜਿਹੜਾ ਕਹਿੰਦਾ ਮੈਂ ਰਾਜ ਕਰਨਾ ਸਾਰੀ ਦੁਨੀਆ ਤੇ, ਉਹਨੇ ਨਹੀਂ ਬਚਣਾ, ਸਾਰਿਆਂ ਨੇ ਉਹਦੇ ਖਿਲਾਫ ਹੋ ਜਾਣਾ। ਉਹਦੇ ਤਾਂ ਕੁਦਰਤ ਵੀ ਖਿਲਾਫ ਹੈ। ਕੁਦਰਤ ਕਿਹਦੇ ਖਿਲਾਫ ਹੈ? ਜਿਹੜਾ ਚਾਹੁੰਦਾ ਮੈਂ ਰਾਜ ਕਰਨਾ ਸਾਰੀ ਦੁਨੀਆ ਤੇ, ਹੰਕਾਰੀ ਹੈ ਉਹ। ਜਿਹੜਾ ਕਹਿੰਦਾ ਮੈਂ ਸੇਵਾ ਕਰਨੀ ਹੈ ਸਾਰਿਆਂ ਦੀ, ਰਾਜ ਪਰਮੇਸ਼ਰ ਦਾ ਰਹੂਗਾ, ਉਹਦਾ ਬਚਾਅ ਹੈ ਸਿਰਫ। ਉਹਦੇ ਤੇ ਉਹ ਖੁਸ਼ ਹੈ ਨਾ, ਬਚਾਅ ਤਾਂ ਹੈ। ਉਹ ਤੇ ਉਹ ਖੁਸ਼ ਹੈ ਵੀ ਰਾਜ ਪਰਮੇਸ਼ਰ ਦਾ ਸੱਚ ਦਾ ਰਹੂਗਾ, ਅਸੀਂ ਤਾਂ ਸੇਵਾਦਾਰ ਹਾਂ ਸਾਰੇ। ਇਹੋ ਜਿਹਾ ਸੇਵਾਦਾਰ ਨਹੀਂ ਜਿਹੋ ਜਿਹਾ ਬਾਦਲ ਹੈ। ਇਹੋ ਜਿਹੇ ਸੇਵਾਦਾਰ ਵੀ ਹੁੰਦੇ ਨੇ, ਇਹੋ ਜਿਹਾ ਨਹੀਂ ਹੋਊਗਾ। ਉਹ ਵਾਕਈ ਸੇਵਾਦਾਰ ਹੀ ਹੋਊਗਾ, ਉਹ ਕਹਿਣ ਦਾ ਨਹੀਂ ਹੋਊਗਾ। ਹਾਂ, ਉਹ ਕਰਨ ਦਾ ਹੋਊਗਾ, ਕਹਿਣ ਦਾ ਨਹੀਂ ਹੋ ਸਕਦਾ। ਕਹਿਣ ਦੇ ਉੱਤੇ ਤਾਂ ਪਰਮੇਸ਼ਰ ਜਾਣਦਾ ਹੈ, ਕਹਿਣ ਔਰ ਕਰਨ ਵਾਲੇ ਨੂੰ ਜਾਣਦਾ। ਸਾਰੇ ਟਾਈਟ ਨਹੀਂ ਕਰਦੇ, ਸਾਰੇ ਬੋਲਟ ਨਟ ਬੋਲਟ ਬਦਲਦੇ, ਪਰਮੇਸ਼ਰ ਕਰੀ ਨਹੀਂ ਜਾਂਦਾ ਟਾਈਟ। ਕਿਉਂ? ਮਨ 'ਚ ਹੋਰ ਹੈ, ਮੁਖ 'ਚ ਹੋਰ ਹੈ, ਅੰਦਰ ਝੂਠ ਹੈ, ਬਾਹਰੋਂ ਸੱਚ ਬੋਲਦਾ। ਸਭ ਟਾਈਟ ਕਰੀ ਜਾਂਦਾ ਹੌਲੀ ਹੌਲੀ। ਐਸਾ ਟਾਈਟ ਹੋਊਗਾ ਜਿਵੇਂ ਬਦਾਮਾਂ 'ਚੋਂ ਨਿਕਲ ਜਾਂਦਾ ਨਾ ਬਦਾਮ ਰੋਗਨ, ਐ ਨਿਕਲ ਜੂ ਸਭ ਕੁਝ। ਜਿਵੇਂ ਉਹ ਟਾਈਟ ਕਰੀ ਜਾਂਦਾ, ਜਿਉਂ ਜਿਉਂ ਨਿਕਲੀ ਜਾਂਦਾ। ਤੇਲ ਐਵੇਂ ਨਹੀਂ ਦਿੰਦੇ, ਪ੍ਰੈਸ਼ਰ 'ਚ ਆ ਕੇ ਦਿੰਦੇ ਨੇ। ਐ ਪ੍ਰੈਸ਼ਰ ਕੱਢ ਦਿੰਦਾ ਜਿਵੇਂ ਐਕਸਪੈਲਰ ਤਿਲਾਂ 'ਚੋਂ ਤੇਲ ਵੱਖ ਕਰ ਦਿੰਦਾ। ਐ ਜਿਹੜਾ ਬੇਈਮਾਨੀਆਂ ਵਿੱਚੋਂ ਕੱਢ ਦੇਣੀ ਉਹਨੇ ਸਾਰਿਆਂ ਦੇ। ਗਰਭ ਪ੍ਰਹਾਰੀ ਹੈ, ਐਸਾ ਪ੍ਰਹਾਰ ਕਰੂਗਾ, ਐਸਾ ਦੁੱਖ ਪੈਦਾ ਕਰ ਦੂਗਾ, ਜਿਵੇਂ ਤਿਲਾਂ ਤੇ ਤੇਲ ਅੱਡ ਹੋ ਜਾਂਦਾ ਨਾ, ਐ ਸੱਚ ਅੱਡ ਹੋ ਜਾਊਗਾ, ਝੂਠ ਅੱਡ ਹੋ ਜਾਊਗਾ ਸੰਸਾਰ 'ਚ।
ਤੱਤ ਹੈ ਨਾ, ਤਤ ਤੇਲ ਨਾਮ ਕੀਆ ਬਾਤੀ, ਇਜ਼ਰਾਈਲ ਫਰਿਸ਼ਤਾ ਤਿਲ ਪੀੜੇ ਕਹਾਣੀ। ਆਇਆ ਨਾ ਆਸਾ ਦੀ ਵਾਰ ਚ, ਬਸ ਉਹ ਕੋਲੂ ਤੇਲ ਤੂਲ ਦੇ ਰਿਹਾ, ਨਟ ਬੋਲਟ ਜੇ ਟਾਈਟ ਕਰ ਰਿਹਾ ਐਸ ਪੈਰਲਲ ਦੇ।
ਚਰਨ ਸ਼ਰਨ ਨਾਮਾ ਬਲ ਤਿਹਾਰੀ।
ਚਰਨ ਸ਼ਰਨ ਨਾਮਾ, ਨਾਮਾ ਤੇਰੇ ਚਰਨਾਂ ਦੀ ਸ਼ਰਨ ਵਿੱਚ ਹੈ। ਦੇਖੋ ਚਰਨਾਂ ਦੀ ਸ਼ਰਨ ਵਿੱਚ ਹੈ।
ਚਰਨ ਸ਼ਰਨ ਨਾਮਾ।
ਔਰ ਇਹ ਕੌਣ ਹੈ ਨਾਮਾ? ਨਾਮਾ ਉਹ ਹੈ ਜਿਸ ਨੂੰ ਬਖਸ਼ੇ ਸਿਫਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ, ਪਾਤਸ਼ਾਹ ਦਾ ਪਾਤਸ਼ਾਹ ਨਾਮਾ। ਜੇ ਗੁਰੂ ਨਾਨਕ ਦੀ ਬਾਣੀ ਪੜ੍ਹੀਏ ਤਾਂ ਪਾਤਸ਼ਾਹ ਦਾ ਵੀ ਪਾਤਸ਼ਾਹ, ਕਿਉਂ ਸਿਫਤ ਸਲਾਹ ਹੈ ਨਾ ਇਹਦੇ ਕੋਲ, ਇਹਨੇ ਸਿਫਤ ਸਲਾਹ ਕੀਤੀ ਹੋਈ ਹੈ। ਇਹ ਹੈ ਪਾਤਸ਼ਾਹ ਦਾ ਪਾਤਸ਼ਾਹ ਨਾਮਦੇਵ। ਇਹ ਕਹਿੰਦਾ ਮੈਂ ਤੇਰੇ ਚਰਨਾਂ ਦੀ ਸ਼ਰਨ। ਇਹੋ ਜਿਹਾ ਹੈ, ਇਹੋ ਜਿਹਾ ਰਾਜ ਹੋਊਗਾ, ਇਹੋ ਜਿਹੇ ਰਾਜੇ ਨੇ। ਨਾਮਦੇਵ ਤੇਰੇ ਚਰਨਾਂ ਦੀ ਸ਼ਰਨ ਵਿੱਚ ਹੈ, ਤੇਰੇ ਹੁਕਮ ਦੀ ਸ਼ਰਨ ਵਿੱਚ ਹੈ, ਹੋਰ ਕਿਸੇ ਦੇ ਸ਼ਰਨ ਦੀ ਲੋੜ ਨਹੀਂ ਹੈ।
ਰਾਜੇ ਦੀ ਸੇਵਾ।
ਹਾਂ।